ਜੋ ਕਿ ਤੀਹ ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਬਹੁਤ ਵੱਡੇ ਪੱਧਰ ਤੇ, ਅ, ਬੀਬੀ ਰਜਨੀ। ਆਪਣੇ ਕੁਛ ਕੁ ਜਿਹੜੇ ਅ, ਇਨਸਾਨ ਨੇ ਉਹ ਆਪ- ਇਸ ਇਤਿਹਾਸ ਬਾਰੇ ਆਪਾਂ ਜਾਣਦੇ ਹਾਂ, ਬਟ ਬਟ ਜਿਹੜੀ ਨਵੀਂ ਪੀੜ੍ਹੀ ਹੈ ਉਹ ਇਸ ਇਤਿਹਾਸ ਤੋਂ ਬਿਲਕੁਲ ਵੀ ਜਾਣੂ ਨਹੀਂ ਹੈ। ਆਪਾਂ ਇਹ ਇਤਿਹਾਸ ਬੀਬੀ ਰਜਨੀ ਦਾ ਅ, ਆਪਣੀ ਜਿਹੜੀ ਨਿੱਕੀ ਪਨੀਰੀ ਹੈ, ਆਉਣ ਵਾਲੀ ਪੀੜ੍ਹੀ ਹੈ, ਉਹਦੇ ਉਹਨਾਂ ਨੂੰ ਇਹ ਫਿਲਮ ਆਪਾਂ ਜ਼ਰੂਰ ਦਿਖਾਈਏ ਤਾਂ ਜੋ ਉਹ ਇਸ ਇਤਿਹਾਸ ਤੋਂ ਜਾਣੂ ਹੋ ਸਕਣ। ਬਹੁਤ ਬਹੁਤ ਮਿਹਰਬਾਨੀ।
ਅੱਜ ਫਿਲਮ ਦੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ ਬੀਬੀ ਰਜਨੀ।
ਜੀ ਸਰ।
ਇਹ ਪਹਿਲਾਂ ਵੀ ਕਾਫੀ ਫਿਲਮਾਂ ਆ ਚੁੱਕੀਆਂ, ਇਹਦੇ 'ਚ ਹਟ ਕੇ ਤੁਸੀਂ ਕੀ ਕੀਤਾ ਵੀ ਤੁਸੀਂ ਅੱਜ ਇਹਨੂੰ ਪ੍ਰਮੋਟ ਕਰਨ ਆ ਰਹੇ ਹੋ ਜੀ?
ਵਧੀਆ ਗੱਲ ਸਵਾਲ ਆ ਜੀ ਤੁਹਾਡਾ। ਪਹਿਲਾਂ ਇਹ ਦੁੱਖ ਭੰਜਨ ਤੇਰਾ ਨਾਮ ਆਈ ਸੀ ਬਹੁਤ ਸਾਲ ਪਹਿਲਾਂ, ਉਦੋਂ ਛੋਟੇ ਛੋਟੇ ਹੁੰਦੇ ਸੀ। ਉਦੋਂ ਦਾ ਤੇ ਹੁਣ ਦਾ ਤਕਨੀਕ ਦਾ ਬਹੁਤ ਫਰਕ ਪੈ ਗਿਆ, ਜਨਰੇਸ਼ਨ ਦਾ ਬਹੁਤ ਫਰਕ ਪੈ ਗਿਆ। ਜਿਹੜੀ ਤਕਨੀਕ ਨਾਲ ਉਹ ਫਿਲਮ ਬਣੀ ਸੀ, ਅੱਜ ਕੱਲ੍ਹ ਦੇ ਬੱਚੇ ਉਸ ਤਕਨੀਕ ਨਾਲ ਪੁਰਾਣੀਆਂ ਫਿਲਮਾਂ ਦੇਖਦੇ ਨਹੀਂ, ਕਿਉਂਕਿ ਇਤਿਹਾਸ ਕਦੇ ਵੀ ਪੁਰਾਣਾ ਨਹੀਂ ਹੁੰਦਾ ਜੇ ਉਹਨੂੰ ਅਪਡੇਟ ਕਰਦੇ ਰਹੀਏ, ਨਵੀਂ ਪੀੜ੍ਹੀ ਨੂੰ ਵਿਖਾਉਂਦੇ ਰਹੀਏ। ਸੋ ਅਸੀਂ ਇਹ ਉਪਰਾਲਾ ਕੀਤਾ ਕਿ ਅੱਜ ਜੋ ਤਕਨੀਕ ਨਵੀਂ ਚੱਲ ਰਹੀ ਹੈ ਜਾਂ ਨਵਾਂ ਮਾਹੌਲ ਚੱਲ ਰਿਹਾ, ਜਿਸ ਤਰ੍ਹਾਂ ਵੀ ਆਪਾਂ ਕਹਿ ਸਕਦੇ ਹਾਂ, ਅੱਜ ਕੱਲ੍ਹ ਦੇ ਜ਼ਮਾਨੇ ਦੇ ਮੁਤਾਬਕ ਨਵੀਂ ਤਰ੍ਹਾਂ ਅਪਡੇਟ ਕਰਕੇ ਕਹਾਣੀ ਨੂੰ ਲੈ ਕੇ ਆਏ ਹਾਂ, ਤਾਂ ਕਿ ਜਿਹੜੇ ਬੱਚੇ ਆ ਸਾਡੇ, ਕਿਉਂਕਿ ਸਾਨੂੰ ਦਾਦੀਆਂ ਨਾਨੀਆਂ ਕਹਾਣੀਆਂ ਸੁਣਾਉਂਦੀਆਂ ਸੀ, ਅਸੀਂ ਸੁਣਦੇ ਸੀ। ਹੁਣ ਦੇ ਬੱਚੇ ਨਾ ਕਹਾਣੀਆਂ ਸੁਣਦੇ ਨੇ ਅਤੇ ਨਾ ਹੀ ਦਾਦੀਆਂ ਨਾਨੀਆਂ ਹੁਣ ਕਹਾਣੀਆਂ ਸੁਣਾਉਂਦੀਆਂ ਨੇ। ਹੁਣ ਤਾਂ ਇਹੀ ਜ਼ਰੀਆ ਰਹਿ ਗਿਆ ਬੱਚਿਆਂ ਨੂੰ ਆਪਦੇ ਇਤਿਹਾਸ ਨਾਲ, ਆਪਦੀ ਵਿਰਾਸਤ ਨਾਲ ਜੋੜਨ ਦਾ, ਮੀਡੀਆ ਜਾਂ ਫਿਲਮਾਂ। ਅਤੇ ਸੋ ਅਸੀਂ ਬਹੁਤ ਹੌਸਲੇ ਨਾਲ ਇਹ ਫਿਲਮ ਲੈ ਕੇ ਆਏ ਹਾਂ, ਬੜੀ ਉਮੀਦ ਨਾਲ, ਅਤੇ ਅਸੀਂ ਚਾਹੁੰਦੇ ਹਾਂ ਵੀ ਬੱਚੇ ਇਹ ਵੱਧ ਤੋਂ ਵੱਧ ਵੇਖਣ ਅਤੇ ਸਾਡੀ ਅਮੀਰ ਵਿਰਾਸਤ ਤੋਂ ਜਾਣੂ ਹੋ ਸਕਣ।
ਕੌਣ ਇਸ ਅ, ਫਿਲਮ ਨੂੰ ਪ੍ਰੋਡਿਊਸ ਕਰ ਰਿਹਾ ਹੈ ਤੇ ਕਿਹੜੇ ਕਿਹੜੇ ਇਹਦੇ ਵਿੱਚ ਜਿਹੜੇ ਆਰਟਿਸਟ ਕਲਾਕਾਰ ਕੰਮ ਕਰ ਰਹੇ ਆ?
ਸਰ ਜਿਹੜੇ
ਇਹਨੂੰ ਪ੍ਰੋਡਿਊਸ ਕੀਤਾ ਜੀ ਪਿੰਕੀ ਧਾਲੀਵਾਲ, ਮੈਡ ਫੋਰ ਮਿਊਜ਼ਿਕ ਨੇ, ਮੈਡ ਫੋਰ ਸਟੂਡੀਓ ਅਤੇ ਨਿਤਿਨ ਤਲਵਾਰ ਜੀ ਨੇ। ਇਹਨੂੰ ਡਾਇਰੈਕਟ ਕੀਤਾ ਅਮਰ ਹੁੰਦਲ ਜੀ ਨੇ। ਇਹਦੇ ਵਿੱਚ ਜਿਹੜਾ ਬੀਬੀ ਰਜਨੀ ਦੇ ਫਾਦਰ ਦਾ ਜਿਹੜਾ ਕਿਰਦਾਰ ਨਿਭਾ ਰਹੇ ਨੇ ਦੁਨੀ ਚੰਦ ਦਾ, ਉਹ ਨੇ ਯੋਗਰਾਜ ਜੀ, ਗੁਰਪ੍ਰੀਤ ਘੁੱਗੀ ਜੀ, ਰੂਪੀ ਗਿੱਲ ਅਤੇ ਬੀ ਐਨ ਸ਼ਰਮਾ, ਜਸ ਬਾਜਵਾ ਅਤੇ ਹੋਰ ਬਹੁਤ ਸਾਰੇ ਕਲਾਕਾਰ।
ਪੂਰੀ ਤਰ੍ਹਾਂ ਧਾਰਮਿਕ ਇਹ ਫਿਲਮ ਹੋਊਗੀ?
ਜੀ ਬਿਲਕੁਲ, ਪੂਰੀ ਤਰ੍ਹਾਂ ਇਹ ਧਰਮ ਨਾਲ ਸੰਬੰਧਿਤ ਹੈ, ਰੱਬ 'ਤੇ ਵਿਸ਼ਵਾਸ ਰੱਖਣ ਨਾਲ ਸੰਬੰਧਿਤ ਹੈ ਅਤੇ ਓਨਲੀ ਪਰਿਵਾਰਕ ਫਿਲਮ ਹੈ ਜੀ।
ਸਰ ਕਿ ਕਿੰਨੇ ਗੀਤਕਾਰਾਂ ਨੇ ਇਹਦੇ ਫਿਲਮ ਦੇ ਵਿੱਚ ਗੀਤ ਦਿੱਤੇ ਹੋਏ ਹਨ?
ਨੇ ਇਸ ਫਿਲਮ ਦੇ ਇੱਕੋ ਗੀਤਕਾਰ ਨੇ ਗੀਤ ਲਿਖੇ ਨੇ, ਹਰਜੀਤ ਹਰਜੀਤ ਹਰਮਨ ਜੀ ਨੇ,
ਫਿਲਮ ਦਾ ਪੋਸਟਰ ਰਿਲੀਜ਼ ਕੀਤਾ।
ਠੀਕ ਹੈ ਜੀ।
ਹਰਮਨਜੀਤ ਨੇ, ਉਹਨਾਂ ਨੇ ਹੀ ਲਿਖੇ ਨੇ ਜੋ ਇਹ ਲਿਖਿਆ।
ਤੇ ਕੌਣ ਗਾ ਰਿਹਾ ਗੀਤ?
ਗਾਏ ਕਾਫੀ ਕਲਾਕਾਰਾਂ ਕਾਰਾਂ ਨੇ ਜੀ, ਜਿਵੇਂ ਜੋਤੀ, ਨੂਰਾ, ਉਹਨਾਂ ਨੇ ਗਾਏ ਆ, ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ।
ਪੂਰਾ
ਸਰ, ਇਹ ਇਸ ਫਿਲਮ ਦੀ ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ ਜੀ ਇਹ?
ਸ਼ੂਟਿੰਗ ਜ਼ਿਆਦਾਤਰ ਇਹਦੀ ਨਾਰਾਇਣਗੜ੍ਹ ਹੋਈ ਹੈ ਜੀ, ਹਰਿਆਣਾ ਦੇ ਵਿੱਚ, ਬਾਕੀ ਸਤਲੁਜ ਦਰਿਆ 'ਤੇ, ਅਤੇ ਛੋਟੇ ਛੋਟੇ ਸੀਨ ਤਾਂ ਹੋਰ ਵੀ ਬਹੁਤ ਸਾਰੀ ਜਗ੍ਹਾ 'ਤੇ ਹੋਏ। ਜ਼ਿਆਦਾਤਰ ਸ਼ੂਟਿੰਗ ਜਿਹੜੀ ਨਾਰਾਇਣਗੜ੍ਹ ਹੋਈ ਹੈ।
ਠੀਕ ਹੈ ਜੀ।
ਰਿਸਪੌਂਸ ਤੁਹਾਨੂੰ ਹੁਣ ਪ੍ਰਮੋਸ਼ਨ ਕਰਨ ਜਾਂਦੇ ਹੋ, ਪੂਰਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਜੀ, ਬੜੀ ਸਗੋਂ ਸਾਡੀ ਉਮੀਦ ਨਾਲੋਂ ਵੱਧ ਮਿਲ ਰਿਹਾ, ਖੁਸ਼ੀ ਹੋ ਰਹੀ ਹੈ। ਜੋ ਪਿੰਡ ਪਿੰਡ ਜਾਂਦੇ ਹਾਂ, ਜਿਹਨੂੰ ਵੀ ਦੱਸਦੇ ਹਾਂ ਕਿ ਸਾਡਾ ਇਤਿਹਾਸ ਹੈ, ਬਹੁਤ ਰਿਸਪੌਂਸ ਮਿਲ ਰਿਹਾ ਜੀ।
ਮੇਨ ਹੀਰੋ ਤੇ ਮੇਨ ਹੀਰੋਇਨ ਇਹਦੇ ਵਿੱਚ ਕਿਹਨਾਂ ਨੇ ਰੋਲ ਕੀਤਾ ਜੀ?
ਅਸਲ ਇਹ ਹੀਰੋ ਪ੍ਰਧਾਨ ਫਿਲਮ ਨਹੀਂ ਜੀ, ਇਹ ਬੀਬੀ ਰਜਨੀ ਤੇ ਹੀ ਹੈ, ਹੀਰੋਇਨ ਪ੍ਰਧਾਨ ਫਿਲਮ ਹੈ, ਉਹ ਰੂਪੀ ਗਿੱਲ ਜੀ ਨੇ ਕੀਤਾ ਇਹਦੇ ਵਿੱਚ ਕਿਰਦਾਰ।
ਠੀਕ ਹੈ ਜੀ।
ਠੀਕ ਹੈ, thank you very much.
ਧੰਨਵਾਦ ਜੀ।